ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਆਪਾਂ ਅੱਜ ਇਹ ਵਾਲਾ ਡਿਜਾਇਨ ਬਣਾਵਾਂਗੇ ਜੀ। ਦੋ ਡਿਜਾਇਨ ਬਣਾ ਲਏ ਜੀ ਆਪਾਂ ਨੇ, ਅੱਗੇ ਬਣਾਉਣੇ ਆ ਜੀ। ਇਹ ਸਿਲਾਈ ਤੇ ਆਪਾਂ 28 ਕੁੰਡੇ ਲਏ ਨੇ ਜੀ। ਇਹ 6 ਕੁੰਡਿਆਂ 'ਚ ਡਿਜਾਇਨ ਬਣਦਾ ਜੀ। ਇਹ ਦੋ ਕੁੰਡੇ ਸਿੱਧੇ ਆ ਜਾਂਦੇ ਨੇ ਜੀ। ਬਣਾਉਂਦੇ ਆ ਜੀ ਡਿਜਾਇਨ ਆਪਾਂ। ਇੱਕ ਸਿਲਾਈ ਪੁੱਠੀ ਪਾ ਲਈ ਜੀ ਆਪਾਂ ਨੇ, ਹੁਣ ਇਹ ਸਿਲਾਈ ਪੂਰੀ ਸਿੱਧੀ ਬਣੂਗੀ ਜੀ। ਪੂਰੀ ਸਿਲਾਈ ਆਪਾਂ ਨੇ ਪੁੱਠੀ ਬੁਣਨੀ ਹੈ, ਸਿੱਧੀ ਬੁਣਨੀ ਹੈ ਜੀ। ਜੀ ਪੂਰੀ ਸਿਲਾਈ ਸਿੱਧੀ ਬਣਾ ਲਈ ਜੀ ਆਪਾਂ ਨੇ। ਹੁਣ ਪੂਰੀ ਸਿਲਾਈ ਪੁੱਠੀ ਬਣੂਗੀ ਜੀ ਆਪਣੀ। ਇਹ ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲੈਣੀ ਹੈ ਜੀ।
ਲਓ ਜੀ, ਸਾਰੀ ਸਿਲਾਈ ਪੁੱਠੀ ਬਣ ਗਈ ਜੀ ਆਪਣੀ। ਇਹ ਦੋ ਸਿਲਾਈਆਂ ਸਿੱਧੀਆਂ, ਦੋ ਪੁੱਠੀਆਂ, ਆਪਾਂ ਨੇ ਚਾਰ ਸਿਲਾਈਆਂ ਬਣਾ ਲਈਆਂ ਜੀ ਗੈਪ ਵਾਸਤੇ। ਤੁਸੀਂ ਆਪਣੇ ਵੱਧ ਵੀ ਬਣਾ ਸਕਦੇ ਹੋ ਜੀ। ਬਣਾਉਂਦੇ ਹਾਂ ਜੀ ਡਿਜਾਇਨ ਆਪਾਂ। ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। 6 ਕੁੰਡੇ 'ਚ ਆਪਾਂ ਡਿਜਾਇਨ ਬਣਾਉਣਾ ਜੀ। ਤਿੰਨ ਕੁੰਡੇ ਛੱਡ ਕੇ ਜੀ, ਇੱਕ, ਦੋ, ਤਿੰਨ, ਇੱਕ, ਦੋ, ਤਿੰਨ, ਚੌਥੇ ਕੁੰਡੇ 'ਚੋਂ ਆਪਾਂ ਨੇ ਲੂਪ ਬਣਾਉਣਾ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਉਸੇ ਕੁੰਡੇ 'ਚੋਂ ਲੂਪ ਬਣਾਵਾਂਗੇ ਜੀ। ਫਿਰ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਉਸੇ ਕੁੰਡੇ 'ਚ ਲੂਪ ਲਵਾਂਗੇ ਜੀ। ਫਿਰ ਕੁੰਡਾ ਸਿੱਧਾ ਬਣਾਵਾਂਗੇ ਜੀ। ਫਿਰ ਆਪਾਂ ਲੂਪ ਲਵਾਂਗੇ ਜੀ। ਕੁੰਡਾ ਸਿੱਧਾ ਬਣਾ ਲਾਂਗੇ ਜੀ। ਫਿਰ ਲੂਪ ਲਵਾਂਗੇ ਜੀ ਆਪਾਂ। ਇੱਕ ਲੂਪ ਹੋਰ ਬਣਾਵਾਂਗੇ ਜੀ। ਕੁੰਡਾ ਬੁਣਾਂਗੇ ਸਿੱਧਾ। ਫਿਰ ਇੱਕ ਲੂਪ ਹੋਰ ਲਵਾਂਗੇ ਜੀ ਆਪਾਂ, ਨਹੀਂ ਸੋਰੀ, ਹੁਣ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਇੱਕ, ਦੋ, ਹੁਣ ਫੇਰ ਆਪਾਂ ਡਿਜਾਇਨ ਬਣਾਵਾਂਗੇ ਜੀ। ਤਿੰਨ ਕੁੰਡੇ ਆਪਾਂ ਛੱਡ ਦੇਣੇ ਨੇ ਜੀ। ਫਿਰ ਆਪਾਂ ਇਹਦੇ 'ਚ ਲਵਾਂਗੇ ਜੀ 1, 2, 3, 4। ਚੌਥੇ ਕੁੰਡੇ 'ਚੋਂ ਆਪਾਂ ਲੂਪ ਲਵਾਂਗੇ ਜੀ। ਫਿਰ ਕੁੰਡਾ ਸਿੱਧਾ ਬਣਾਵਾਂਗੇ ਜੀ। ਫਿਰ ਆਪਾਂ ਲੂਪ ਲਵਾਂਗੇ ਜੀ। ਕੁੰਡਾ ਸਿੱਧਾ ਬਣਾ ਲੈਣਾ ਜੀ। ਫਿਰ ਕੁੰਡਾ ਸਿੱਧਾ ਬਣਾਵਾਂਗੇ ਜੀ। ਫਿਰ ਲੂਪ ਲਵਾਂਗੇ ਜੀ ਆਪਾਂ। ਫਿਰ ਕੁੰਡਾ ਸਿੱਧਾ ਬਣਾ ਲਾਂਗੇ ਜੀ। ਫਿਰ ਲੂਪ ਲਵਾਂਗੇ ਜੀ ਆਪਾਂ। ਕੁੰਡਾ ਸਿੱਧਾ ਬਣਾ ਲਾਂਗੇ ਜੀ। ਆਪਾਂ ਨੇ 1, 2, 3, 4, 5, 6, 6 ਲੂਪ ਲਏ ਨੇ ਜੀ ਆਪਾਂ ਨੇ। 1, 2, 3, 4, 5, ਇੱਕ ਹੋਰ ਲਵਾਂਗੇ ਜੀ, 6। ਕੁੰਡਾ ਸਿੱਧਾ ਬਣਾਵਾਂਗੇ ਜੀ। 1, 2, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ, ਤਿੰਨ ਹੋ ਗਏ ਜੀ ਇਹਦੇ ਸੂਦੇ। ਹੁਣ ਫੇਰ ਆਪਾਂ ਡਿਜਾਇਨ ਬਣਾਵਾਂਗੇ ਜੀ। 1, 2, ਤਿੰਨ ਕੁੰਡੇ ਛੱਡ ਦੇਣੇ ਜੀ। 1, 2, 3, 4, ਚੌਥੇ 'ਚੋਂ ਆਪਾਂ ਨੇ ਲੂਪ ਲੈਣਾ ਜੀ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਇੱਕ ਲੂਪ ਲਵਾਂਗੇ ਜੀ ਆਪਾਂ। ਫਿਰ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਲੂਪ ਲਵਾਂਗੇ ਜੀ ਆਪਾਂ। ਫਿਰ ਕੁੰਡਾ ਸਿੱਧਾ ਬੁਣ ਲਾਂਗੇ ਜੀ। ਫਿਰ ਇੱਕ ਲੂਪ ਲਵਾਂਗੇ ਜੀ ਆਪਾਂ। ਫਿਰ ਕੁੰਡਾ ਇੱਕ ਸਿੱਧਾ ਬੁਣਾਂਗੇ ਜੀ। ਫਿਰ ਇੱਕ ਲੂਪ ਲਵਾਂਗੇ ਜੀ ਆਪਾਂ। ਪੰਜ, ਕੁੰਡਾ ਸਿੱਧਾ ਬੁਣਨਾ ਜੀ, ਇੱਕ ਲੂਪ ਹੋਰ ਲੈਣਾ ਜੀ ਆਪਾਂ ਨੇ। 6 ਹੋ ਗਏ ਜੀ।
ਇੱਕ, ਦੋ, ਤਿੰਨ, ਚਾਰ ਕੁੰਡੇ ਸਿੱਧੇ ਹੋ ਗਏ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਕੁੰਡਾ ਉਤਾਰ ਲਿਆ ਜੀ। ਇੱਕ, ਦੋ, ਦੋ ਕੁੰਡੇ ਬੁਣ ਲਏ ਜੀ। ਹੁਣ ਆਪਾਂ ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਤੋਂ ਇੱਕ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਤੋਂ ਇੱਕ ਬਣਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ। ਫਿਰ ਧਾਗਾ ਅੱਗੇ ਕਰਕੇ ਆਪਾਂ ਇੱਕ, ਦੋ ਕੁੰਡੇ ਪੁੱਠੇ ਬਣਾਉਣੇ ਨੇ ਜੀ। ਫਿਰ ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਫਿਰ ਧਾਗਾ ਅੱਗੇ ਕਰਕੇ ਆਪਾਂ ਦੋ ਕੁੰਡੇ ਪੁੱਠੇ ਬਣਾਵਾਂਗੇ ਜੀ। ਧਾਗਾ ਪਿੱਛੇ ਕਰਕੇ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ ਜੀ। ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਦੋ ਦਾ ਇੱਕ ਬਣਾਵਾਂਗੇ ਜੀ। ਹੁਣ ਦੋ, ਤਿੰਨ, ਤਿੰਨ ਕੁੰਡੇ ਪੁੱਠੇ ਬਣਾ ਲਏ ਜੀ। ਆਹ ਦੇਖੋ ਜੀ, ਆਪਣਾ ਫੁੱਲ ਬਣ ਕੇ ਤਿਆਰ ਹੋ ਗਿਆ ਜੀ। ਹੁਣ ਆਪਾਂ ਸਿੱਧੇ ਬਣਾਵਾਂਗੇ ਜੀ ਸਾਰੀ ਸਿਲਾਈ। ਪੂਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਜੀ।
ਇੱਕ ਸਿਲਾਈ ਉਲਟੀ ਬਣਾਵਾਂਗੇ ਜੀ। ਇਹ ਪੂਰੀ ਸਿਲਾਈ ਪੁੱਠੀ ਬਣਨੀ ਹੈ ਜੀ। ਪੂਰੀ ਸਿਲਾਈ ਆਪਾਂ ਨੇ ਪੁੱਠੀ ਬਣਾਉਣੀ ਹੈ ਜੀ। ਜੀ ਪੁੱਠੀ ਬਣ ਗਈ ਸਿਲਾਈ ਆਪਣੀ। ਐਵੇਂ ਗੈਪ ਵਾਸਤੇ ਆਪਾਂ ਨੇ ਦੋ ਸਿਲਾਈਆਂ ਹੋਰ, ਇੱਕ ਪੁੱਠੀ ਇੱਕ ਸਿੱਧੀ ਬਣਾ ਲੈਣੀ ਜੀ। ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਚਾਹੇ 6 ਸਿਲਾਈਆਂ ਦਾ ਵੀ ਗੈਪ ਦੇ ਸਕਦੇ ਹੋ ਜੀ, 8 ਦਾ ਵੀ ਦੇ ਸਕਦੇ ਹੋ, ਆਪਣੀ ਮਰਜ਼ੀ ਨਾਲ ਬਣਾ ਸਕਦੇ ਹੋ ਜੀ ਗੈਪ ਦੀਆਂ ਸਿਲਾਈਆਂ। ਆਪਾਂ ਨੇ 4 ਬਣਾਈਆਂ ਨੇ ਜੀ, 2 ਸਿੱਧੀਆਂ 2 ਪੁੱਠੀਆਂ ਜੀ। ਦੇਖੋ ਜੀ ਕਿੰਨਾ ਸੋਹਣਾ ਫੁੱਲ ਬਣ ਕੇ ਤਿਆਰ ਹੁੰਦਾ ਜੀ, ਬਹੁਤ ਸੋਹਣਾ ਡਿਜਾਇਨ ਜੀ। ਚਲੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।